ਦੇਸ਼ ਦੀ ਆਜ਼ਾਦੀ ਲਈ ਆਪਣੀਆਂ ਜਾਨਾਂ ਕੁਰਬਾਨ ਕਰਨ ਵਾਲੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ, ਰਾਜਗੁਰੂ ਜੀ ਅਤੇ ਸੁਖਦੇਵ ਜੀ ਦੇ ਸ਼ਹੀਦੀ ਦਿਹਾੜੇ ਮੌਕੇ ਅੰਮ੍ਰਿਤਸਰ ਵਿਖੇ ਭਾਜਪਾ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਦੀ ਅਗਵਾਈ ਹੇਠ ਇੱਕ ਵਿਸ਼ੇਸ਼ ਸਮਾਗਮ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਮਹਾਨ ਸ਼ਹੀਦਾਂ ਦੀ ਲਾਸਾਨੀ ਸ਼ਹਾਦਤ ਨੂੰ ਕੋਟੀ-ਕੋਟੀ ਪ੍ਰਣਾਮ ਕਰਦਿਆਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਨੇ। ਇਸ ਮੌਕੇ ਤਰੁਣ ਚੁੱਘ ਨੇ ਕਿਹਾ ਕਿ ਇਹਨਾਂ ਦੀ ਦਿੱਤੀ ਹੋਈ ਕੁਰਬਾਨੀ ਦਾ ਸਦਾ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਹਮੇਸ਼ਾ ਪ੍ਰੇਰਨਾ ਸਰੋਤ ਬਣੀ ਰਹੇਗੀ। ਉਹਨਾਂ ਕਿਹਾ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਪੰਜਾਬ ਦੀ ਜਾਨ ਹੈ ਅਤੇ ਹਰ ਹਿੰਦੁਸਤਾਨ ਦੇ ਨਾਗਰਿਕ ਸਿੱਖ ਪ੍ਰੇਰਨਾ ਸਰੋਤ ਨੇ। ਦੇਸ਼ ਭਗਤ ਲਈ ਰਾਸ਼ਟਰ ਦੇਸ਼ ਤੋਂ ਉੱਪਰ ਕੁਝ ਨਹੀਂ, ਇਹ ਸੋਚ ਸ਼ਹੀਦ ਆਜ਼ਮ ਭਗਤ ਸਿੰਘ ਦੀ ਸੋਚ ਹੈ ਅਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਅੱਜ ਵੀ ਸਾਡੇ ਵਾਸਤੇ ਇੱਕ ਪ੍ਰੇਰਨਾ ਸਰੋਤ ਨੇ। ਉਹਨਾਂ ਦੀ ਸ਼ਹਾਦਤ ਦੇਸ਼ ਨੂੰ ਆਜ਼ਾਦ ਕਰਵਾਉਣ 'ਚ ਇੱਕ ਵੱਡਾ ਰੋਲ ਅਦਾ ਕਰਦੀ ਸੀ। ਸ਼੍ਰੀ ਚੁੱਘ ਨੇ ਕਿਹਾ ਕਿ ਉਹਨਾਂ ਦੀ ਸ਼ਹਾਦਤ ਤੋਂ ਦੇਸ਼ ਦੀ ਆਜ਼ਾਦੀ ਦੀ ਲੜਾਈ ਨੂੰ ਇੱਕ ਨਵਾਂ ਰਸਤਾ ਮਿਲਿਆ। ਮੈਂ ਸਮਝਦਾ ਕਿ ਅਜਿਹੀਆਂ ਮਹਾਨ ਸ਼ਖਸੀਅਤਾਂ ਨੂੰ ਯਾਦ ਕਰਨਾ ਚਾਹੀਦਾ ਹੈ। ਤਰੁਣ ਚੁੱਘ ਨੇ ਕਿਹਾ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ ਅਸੀਂ ਯਾਦ ਕਰਦਿਆਂ ਉਹਨਾਂ ਦੀ ਮਹਾਨ ਸ਼ਹਾਦਤ ਤੇ ਬਣੀ ਇੱਕ ਫਿਲਮ ਦੇਖੀ ਹੈ। ਉਹਨਾਂ ਨੇ ਕਿੰਨੇ ਹਾਲਾਤਾਂ 'ਚ ਕੰਮ ਕੀਤਾ ਸੀ, ਜੋ ਸਾਡੇ ਸਭਨਾਂ ਲਈ ਪ੍ਰੇਰਨਾ ਸਰੋਤ ਨੇ।
ਸ਼ਹੀਦ ਭਗਤ ਸਿੰਘ, ਰਾਜਗੁਰੂ ਔਰ ਸੁਖਦੇਵ ਜੀ ਦਾ ਸਾਡੇ ਦਫ਼ਤਰ ਦੇ ਵਿੱਚ ਬੁਲਾਇਆ।
ਐਸੇ ਸ਼ਹੀਦ ਆਜਮ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ ਪੰਜਾਬ ਦੀ ਜਾਨ ਹੈ। ਹਰ ਹਿੰਦੁਸਤਾਨ ਦੇ ਨਾਗਰਿਕ ਵਾਸਤੇ ਇੱਕ ਪ੍ਰੇਰਨਾ ਸਰੋਤ ਨੇ। ਦੇਸ਼ ਭਗਤ, ਦੇਸ਼ ਰਾਸ਼ਟਰ ਪ੍ਰਥਮ, ਦੇਸ਼ ਤੋਂ ਉੱਪਰ ਕੁਛ ਨਹੀਂ, ਇਹ ਸੋਚ ਸ਼ਹੀਦ ਆਜਮ ਭਗਤ ਸਿੰਘ ਦੀ ਸੋਚ ਹੈ। ਔਰ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਅੱਜ ਵੀ ਸਾਡੇ ਵਾਸਤੇ ਇੱਕ ਪ੍ਰੇਰਨਾ ਸਰੋਤ ਹੈ। ਉਹਨਾਂ ਦੀ ਸ਼ਹਾਦਤ ਦੇਸ਼ ਦੀ ਆਜ਼ਾਦੀ ਨੂੰ ਲਿਆਉਣ 'ਚ ਬਹੁਤ ਵੱਡੀ ਭੂਮਿਕਾ ਸੀ। ਉਹਨਾਂ ਦੀ ਸ਼ਹਾਦਤ ਤੋਂ ਹਿੰਦੁਸਤਾਨ ਦੇ ਅੰਦਰ ਜਿਹੜੇ ਰੈਵੋਲੂਸ਼ਨਰੀ ਸਨ, ਕ੍ਰਾਂਤੀਕਾਰੀ ਸਨ, ਉਹਨਾਂ ਨੂੰ ਇੱਕ ਨਵਾਂ ਰਸਤਾ ਮਿਲਿਆ। ਔਰ ਮੈਂ ਸਮਝਦਾ ਕਿ ਐਸੀ ਮਹਾਨ ਸ਼ਖਸੀਅਤਾਂ ਜਿਹੜੀਆਂ, ਉਹਨਾਂ ਨੂੰ ਯਾਦ ਕਰਨਾ ਚਾਹੀਦਾ। ਔਰ ਅੱਜ ਇੱਥੇ ਅੰਗਰੇਜ਼ਾਂ ਦੇ ਦੰਦ ਖੱਟੇ ਕਰਨ ਵਾਲੇ, ਗੂੰਗੇ ਬਹਿਰੀ ਅੰਗਰੇਜ਼ ਸਰਕਾਰ ਨੂੰ ਹਿਲਾਉਣ ਵਾਲੇ ਸ਼ਹੀਦ ਆਜਮ ਸਰਦਾਰ ਭਗਤ ਸਿੰਘ, ਰਾਜਗੁਰੂ ਨੂੰ, ਸੁਖਦੇਵ ਨੂੰ ਅਸੀਂ ਤਿੰਨਾਂ ਨੇ ਤੇ ਯਾਦ ਕੀਤਾ। ਔਰ ਇਹ ਤਿੰਨੇ ਸਾਡੇ ਵਾਸਤੇ, ਪੂਰੇ ਹਿੰਦੁਸਤਾਨ ਦੇ ਹਰ ਨਾਗਰਿਕ ਵਾਸਤੇ ਪ੍ਰੇਰਨਾ ਸਰੋਤ ਨੇ। ਔਰ ਅਸੀਂ ਹਰ ਸਾਲ ਇਹਨੂੰ ਇਸ ਤਰ੍ਹਾਂ ਹੀ ਮਨਾਉਂਦੇ ਹਾਂ। ਅੱਜ ਅਸੀਂ ਸਾਰਿਆਂ ਨੇ ਮਿਲ ਕੇ ਪਿਕਚਰ ਵੀ ਦੇਖੀ, ਉਹ ਚਿੱਤਰ ਵੀ ਦੇਖਿਆ, ਫਿਲਮਾਈਜੇਸ਼ਨ ਵੀ ਦੇਖੀ ਹੈ।
ਔਰ ਕਿੰਨਾ ਪਰਿਸਥਿਤੀਆਂ 'ਚ ਉਹਨਾਂ ਨੇ ਕੰਮ ਕੀਤਾ ਹੈ, ਉਹ ਸਾਡੇ ਸਭ ਵਾਸਤੇ ਬਹੁਤ ਪ੍ਰੇਰਨਾ ਹੈ।
ਉਹਨਾਂ ਦੇ ਦਫ਼ਤਰਾਂ ਦੇ ਵਿੱਚ ਨਾਮ ਲਾਏ ਸੀ, ਪਰ 3 ਸਾਲ 'ਚ ਕੁਝ ਵੀ ਨਹੀਂ ਹੋ ਪਾਇਆ।
ਆਈਡੀਅਲ ਮੰਨਿਆ ਸੀ ਉਹਨਾਂ ਨੇ।
ਆਈਡੀਅਲ ਮੰਨ
ਐਸਾ ਹੈ ਕਿ ਛਲਵਾ ਕੀਤਾ, ਛਲਿਆ ਲੋਕਾਂ ਨੂੰ। ਸ਼ਹੀਦ ਆਜ਼ਮ ਦੇ ਨਾਮ ਤੇ ਬਣੀ ਸਰਕਾਰ, ਉਹਨਾਂ ਦੇ ਵਿਚਾਰ, ਉਹਨਾਂ ਦੀ ਸੋਚ ਤੋਂ ਮੀਲੋਂ ਦੂਰ ਹੈ। ਅੱਜ ਪੰਜਾਬ ਦੇ ਅੰਦਰ ਰੰਗਦਾਰੀ, ਗੈਂਗਿਜ਼ਮ, ਲੁੱਟ ਖਸੁੱਟ ਲਗਾਤਾਰ ਵੱਧ ਰਹੀ। ਕੌਣ ਹੈ ਜ਼ਿੰਮੇਵਾਰ ਉਹਦਾ? ਮਾਫੀਆ ਦੰਦਨਾ ਰਿਹਾ। ਟਰਾਂਸਪੋਰਟ ਮਾਫੀਆ ਹੋਵੇ, ਖਨਨ ਮਾਫੀਆ ਹੋਵੇ, ਨਕਲੀ ਸ਼ਰਾਬ ਮਾਫੀਆ ਹੋਵੇ, ਗੈਂਗਿਜ਼ਮ ਹੋਵੇ, ਸਰਕਾਰ ਨਲਾਇਕਾਂ ਦੀ, ਨਸੁਖੀਆਂ ਦੀ, ਨਾਕਾਮਯਾਬ ਲੋਕਾਂ ਦੀ ਸਰਕਾਰ ਹੈ, ਜਿਨ੍ਹਾਂ ਨੂੰ ਸੇਵਾ ਕਰਨੀ ਨਹੀਂ ਆਈ। ਹੁਣ ਤਾਂ ਦਿੱਲੀ ਦੇ ਸ਼ੀਸ਼ ਮਹਿਲ ਦੇ ਅਹੰਕਾਰੀ ਸ਼ਹਿਨਸ਼ਾਹ ਆਪਣਾ ਲੁੱਟੂ ਟੋਲਾ ਲੈ ਕੇ ਪੰਜਾਬ ਚ ਆ ਕੇ ਬੈਠ ਗਏ। ਲੁੱਟ ਦੀ ਨਵੀਂ ਨਵੀਂ ਯੋਜਨਾਵਾਂ ਬਣਾਈ ਜਾ ਰਹੀਆਂ, ਲੁੱਟਣ ਦੀਆਂ ਸਕੀਮਾਂ ਲੈ ਕੇ ਆਏ ਨੇ। ਆਉਂ ਲੱਗਦਾ ਹੈ ਕਿ ਈਸਟ ਇੰਡੀਆ ਕੰਪਨੀ ਕੇਜਰੀਵਾਲ ਦੇ ਰੂਪ ਚ ਪੰਜਾਬ ਚ ਆ ਗਈ।
ਦੇਸ਼ ਦੀ ਰੱਖਿਆ ਕਰ ਰਹੇ ਨੇ ਜਿਹੜੀ ਫੌਜ ਸਾਡੀ, ਅਸੀਂ ਇਹਦਾ ਸਤਿਕਾਰ ਕਰਦੇ ਹਾਂ, ਪਰ ਕਿਤੇ ਪਟਿਆਲਾ ਦੇ ਵਿੱਚ ਜਿਹੜੀ ਕੱਲ੍ਹ ਘਟਨਾ ਹੋ ਗਈ ਉਸ ਇਸੇ ਰਾਜ ਦੇ ਵਿੱਚ।
ਬਹੁਤ ਦੁਖਦ ਹੈ। ਕਿਤੇ ਵੀ ਆਰਮੀ ਵਾਲਾ ਮਿਲਦਾ ਤੇ ਬੱਚਾ ਹੋਵੇ ਜਾਂ ਵੱਡਾ, ਉਹਨੂੰ ਸਲੂਟ ਕਰਦਾ ਹੈ, ਰਹਿਣ ਵਾਸਤੇ, ਬਹਿਣ ਵਾਸਤੇ ਕੁਰਸੀ ਦਿੰਦਾ। ਲੇਕਿਨ ਸੱਤਾ ਦੇ ਨਸ਼ੇ 'ਚ, ਸੱਤਾ ਦੇ ਨਸ਼ੇ 'ਚ, ਅਹੰਕਾਰ 'ਚ ਜਿਸ ਤਰ੍ਹਾਂ ਦੀਆਂ ਘਟਨਾਵਾਂ ਆਮ ਆਦਮੀ ਪਾਰਟੀ ਕਰ ਰਹੀ ਹੈ, ਉਹਨਾਂ ਦੇ ਨੇਤਾ ਕਰ ਰਹੇ, ਦੁਖਦ ਹੈ। ਬੋਲੀਆਂ ਲੱਗ ਰਹੀਆਂ, ਲੁੱਟ ਦੀਆਂ ਬੋਲੀਆਂ ਲੱਗ ਰਹੀਆਂ। ਖੁਦ ਆਮ ਆਦਮੀ ਪਾਰਟੀ ਦੇ ਵਰਕਰ ਸੁਸਾਈਡ ਕਰਕੇ ਦੱਸ ਰਹੇ ਨੇ ਕਿ ਕਿਸ ਤਰ੍ਹਾਂ ਕੜਾ ਪੱਦ ਕਿੰਨੇ 'ਚ ਵਿਕ ਰਿਹਾ। ਐਨੀ ਗਿਰਾਵਟ ਸ਼ਾਸਨ ਪ੍ਰਸ਼ਾਸਨ ਚ ਆ ਚੁੱਕੀ।